ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਹੀ ਫਰਵਸੀਆਂ ਸੇਲ ਲਈ ਲੈ ਕੇ ਆਏ ਹਾਂ। ਇੱਕ ਤਾਂ ਗੱਭਣ ਆ, ਚੈੱਕ ਪਾਸ ਆ, ਤੇ ਇੱਕ ਦੇ ਬਈ ਟੀਕਾ ਲੱਗਿਆ ਵਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਹਾਂਜੀ ਠੀਕ ਹੈ ਜੀ, ਵਧੀਆ, ਕਿਰਪਾ ਦਾਤੇ।
ਉਹ ਤਾਂ ਆਪਣੇ ਕੋਲ ਡੇਲੀ ਹੁੰਦਾ ਮਾਲ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਮੇਰਾ ਨਾਮ ਗਾਜੂ ਹੈ ਜੀ, ਪਿੰਡ ਮੇਰਾ ਦਿਆਲਪੁਰਾ ਮਿਰਜ਼ਾ ਤੇ ਜ਼ਿਲ੍ਹਾ ਬਠਿੰਡਾ।
ਠੀਕ ਆ। ਠੀਕ ਆ।
ਨੇੜੇ ਮੇਰੇ ਭਗਤਾ ਭਾਈ ਪੈ ਜਾਂਦਾ, ਇੱਧਰ ਨਸਾਣਾ ਹੋ ਗਿਆ, ਇਸ ਸਾਈਡ ਤੇ ਯਾਨੀ ਕਿ ਸੇਲਬਰਾ ਫੂਲ ਆ ਜਾਂਦਾ ਤੇ ਭਾਈ ਰੂਪਾ ਚਾਰੇ ਦਿਸ਼ਾ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਮੇਰਾ ਨੜਿਨਵੇਂ ਇੱਕ ਇਕਵੰਜਾ ਇਕਵੰਜਾ ਸੱਤ ਅੜਤਾਲੀ। ਬੇਟੇ ਸਾਹਿਲ ਦਾ ਨੰਬਰ ਹੈਗਾ ਨੜਿਨਵੇਂ ਇੱਕ ਚੁਰੰਜਾ ਤੇਤੀ ਸੱਤ ਸੌ ਤਰੇਹਠ।
ਠੀਕ ਹੈ ਜੀ। ਇਹ ਦੋਵੇਂ ਕੰਟੈਕਟ ਨੰਬਰ ਨੇ ਬਾਈਆਂ ਦੇ, ਬਾਕੀ ਬਾਈ ਕੰਟੈਕਟ ਕਰ ਲਿਓ।
ਹਾਂਜੀ
ਇੱਧਰੋਂ ਸਟਾਰਟ ਕਰ ਦਈਏ ਜੀ।
ਹਾਂਜੀ ਗੁਗੜਿਆ।
ਜਿਹੜੀ ਸਾਹਮਣੇ ਆਪਾਂ ਬੱਸੀ ਦੇਖ ਰਹੇ ਹਾਂ, ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹ ਜੀ ਦੋ ਦੰਦ ਚੱਕ ਲਏ ਜੀ ਇਹਨੇ ਬੱਚੀ ਨੇ।
ਦੋ ਦੰਦ ਚੱਕ ਲਏ।
ਹਾਂ,
ਠੀਕ ਆ। ਤੇ ਕਿੰਨੇ ਟਾਈਮ ਦੀ ਪ੍ਰੈਗਨੈਂਟ ਹੈ ਜੀ ਇਹ?
ਇਹ ਪੰਜਾਹ ਦਿਨ ਦੀ ਹੈ ਜੀ।
ਪੰਜਾਹ ਦਿਨ ਦੀ ਕਣ।
ਹਾਂ, ਚੈੱਕ ਹੋ ਗਈ ਜੀ ਕਿੱਟ ਦੇ ਨਾਲ। ਕੋਈ ਵੀ ਬੰਦਾ ਜੇ ਆਪਾਂ ਤੋਂ ਸੌਦਾ ਕਰਦਾ, ਆਪਦਾ ਡਾਕਟਰ ਲਿਆ ਕੇ ਆਪਦੀ ਬਕਾਇਦਾ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਜੀ। ਹੂੰ। ਠੀਕ ਆ।
ਹਾਂਜੀ
ਲਓ ਤੋਰ ਲਓ ਬਈ, ਖੋਲ ਦੋ। ਫੇਸ ਚੈੱਕ ਕਰ ਲਓ ਬਾਈ, ਬਰੀਡ ਚੈੱਕ ਕਰ ਲਓ। ਤੇ ਸੀਮਨ ਦਾ ਪਤਾ ਜੀ ਕਿਹੜੇ ਦੀ ਆ ਇਹ?
ਹਾਂਜੀ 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 ਉਹ ਸਾਰੀ ਡਿਟੇਲ ਮਿਲੂਗੀ ਵੀ ਕਿਹੜਾ ਕਿਹੜਾ ਲੱਗਿਆ ਵਾ।
ਠੀਕ ਆ। ਜਿਹੜਾ ਇਹਦੇ ਲੱਗਿਆ ਵਾ ਆਪਦਾ ਤਾਂ।
ਹਾਂਜੀ, ਇਹਦਾ ਨਹੀਂ ਇਹਦਾ ਨਹੀਂ ਜੀ, ਐਵੇਂ ਆਪਾਂ ਇਹਦਾ ਨਹੀਂ ਬਣਾਉਂਦੇ ਜਿਹੜੀ ਗੱਲ ਆ, ਪਰ ਜਿਹੜਾ ਲੱਗਿਆ ਵਾ ਉਹ ਤੁਹਾਨੂੰ ਮਿਲ ਜੂਗਾ ਜੀ।
ਠੀਕ ਆ। ਠੀਕ ਆ।
ਹਾਂਜੀ
ਬਾਕੀ ਕੱਦ ਚੈੱਕ ਕਰ ਲਓ ਬਾਈ, ਬਰੀਡ ਚੈੱਕ ਕਰ ਲਓ। ਥਣ ਚਾਰ ਹੀ ਆ ਜੀ।
ਹਾਂ, ਥਣ ਚਾਰ ਆ ਜੀ।
ਠੀਕ ਆ। ਥਣ ਬਾਈ ਕਹਿੰਦੇ ਚਾਰ ਹੀ ਆ। ਰੋਕ ਦੋ ਬਾਈ ਮਾੜੀ ਜੀ, ਆਪਾਂ ਥਣ ਚੈੱਕ ਕਰਾ ਦਈਏ। ਲੈ ਬਾਈ ਝੋਲੀ ਚੈੱਕ ਕਰ ਲਓ, ਬਹੁਤ ਕਮਾਲ ਦੀ ਝੋਲੀ ਪੱਟੀ ਵੀ ਆ। ਬਾਕੀ ਚੈੱਕ ਪਾਸ ਆ, ਗੱਭਣ ਆ ਬਾਈ ਕਹਿੰਦੇ ਕਿੱਟ ਦੇ ਨਾਲ ਚੈੱਕ ਹੋਈ ਵੀ ਆ। ਮੋੜ ਲਓ ਬਾਈ, ਕੋਈ ਗੱਲ ਨਹੀਂ। ਇਹਨੂੰ ਕੱਦ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤ ਹੈ। ਦੁੱਧ ਦਾ ਰਿਕਾਰਡ ਪਤਾ ਜੀ ਕੁਛ ਇਹਦੇ ਬਾਰੇ?
ਹਾਂਜੀ, ਉਹ ਵੀ ਇਹਦਾ ਜਿਹੜਾ ਵੀ ਬੰਦਾ ਲਊਗਾ ਇਹਦਾ ਮਦਰ ਰਿਕਾਰਡ ਵੀ ਨਾਲ ਦੇਵਾਂਗੇ।
ਹੂੰ।
ਆਪਣੇ ਕੋਲ ਬਕਾਇਦਾ ਇਹਦੀ ਵੀਡੀਓ ਹੈਗੀ ਆ ਜਿਹੜੇ ਫਾਰਮ ਚੋਂ ਆਈ ਹੋਈ ਆ।
ਠੀਕ ਆ। ਠੀਕ ਆ ਜੀ। ਜਿਹੜੇ ਫਾਰਮ ਚੋਂ ਬਾਈ ਕਹਿੰਦੇ ਆਪਣੀ ਲਈ ਵੀ ਆ, ਬਕਾਇਦਾ ਉਹਦੀ ਸਾਰੀ ਵੀਡੀਓ ਮਿਲੂਗੀ, ਮਾਂ ਦਾ ਰਿਕਾਰਡ ਮਿਲੂਗਾ, ਸਾਰਾ ਕੁਝ ਮਿਲੂਗਾ।
ਹਾਂਜੀ ਹਾਂਜੀ
ਬਾਕੀ ਬਾਈ ਅੱਗੇ ਵੀ ਇਹੀ ਕੰਮ ਕਰਦੇ ਆ ਕਿ ਜੇ ਤਾਂ ਇਹਨਾਂ ਕੋਲ ਡਿਟੇਲ ਹੈਗੀ ਆ ਮਤਲਬ ਫਿਰ ਤਾਂ ਦਿੰਦੇ ਆ ਕਿ ਨਹੀਂ ਬਾਈ?
ਹਾਂਜੀ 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 ਅਸੀਂ ਜਿੰਨੀ ਹੈਗੀ ਉਨੀ ਦੇਵਾਂਗੇ, ਜਿੰਨੀ ਹੈ ਨਹੀਂ ਉਹ ਦਿੰਦੇ ਨਹੀਂ।
ਹੂੰ। ਹਾਂ।
ਇਹਨੂੰ ਨਹੀਂ ਕੁਝ ਵੀ ਬਣਾ ਸਕਦੇ ਸੀ ਵੀ ਇਹ ਆਉਦੀ ਹੈ ਜੀ, ਪਰ ਇਹਦਾ ਜਿਹੜਾ ਲੱਗਿਆ ਹੋਇਆ ਡੀਐਨਏ ਭਲਾ ਚੈੱਕ ਕਰਾ ਲਿਓ ਆਪਦਾ।
ਠੀਕ ਆ ਜੀ। ਠੀਕ ਹੈ ਜੀ।
ਹਾਂਜੀ ਹਾਂ
ਬਾਈ ਇੱਧਰ ਨੂੰ ਕਰੀ, ਫੇਸ ਚੈੱਕ ਕਰਾ ਮਾੜਾ ਜਿਹਾ ਬੋਦੀ ਬਾਦੀ ਦੀ, ਫੇਸ ਐ ਨੂੰ ਕਰਾ ਦੇ। ਲੈ ਬਾਈ ਫੇਸ ਚੈੱਕ ਕਰ ਲਓ, ਕਿਆ ਬਾਤ ਆ, ਟੌਪ ਦਾ ਨਗੀਨਾ ਹੀ ਆ ਹਨਾ ਜੀ।
ਹਾਂਜੀ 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 ਹਾਂਜੀ।
ਹੂੰ, ਬੋਦੀ ਬਾਦੀ ਨਾ ਬਾਈ ਫੁੱਲ ਕਮਾਲ ਦੀ ਆ। ਤੇ ਕੀ ਮੁੱਲ ਰਹੂਗਾ ਜੀ ਫਿਰ ਇਹਦਾ?
ਮੁੱਲ ਜੋੜੇ ਦਾ ਕਰਦੀ ਕਿ ਅਲੱਗ-ਅਲੱਗ ਕਰਦੀ?
ਜਿਵੇਂ ਮਰਜ਼ੀ ਕਰ ਦਿਓ ਜੀ।
ਜੇ ਅਲੱਗ-ਅਲੱਗ ਵੀ ਕੋਈ ਵੀ ਬੰਦਾ ਅਸੀਂ ਗੱਡੇ ਨਾਲ ਕੱਟਾ ਨਹੀਂ ਬੰਨਦੇ, ਉਹਦਾ ਮੁੱਲ ਜਿੰਨਾ ਮਰਜ਼ੀ ਕਰੇ, ਸੱਠ ਕਰਾ ਲਈਏ, ਬਾਹਠ ਕਰ ਲਈਏ, ਪਚਵੰਜਾ ਹਜ਼ਾਰ ਰੁਪਏ ਦੀ ਦੇਵਾਂਗੇ ਜੀ ਬੱਚੇ।
ਹੂੰ। ਠੀਕ ਹੈ ਜੀ।
ਹਾਂਜੀ,
ਤੇ ਜਿਹੜੀ ਆਹ ਦੂਜੇ ਆ ਇਹਦਾ?
ਇਹਦਾ ਮੁੱਲ ਹੈਗਾ ਜੀ ਚਾਲੀ ਹਜ਼ਾਰ ਰੁਪਇਆ।
ਠੀਕ ਆ, ਜੇ ਕੋਈ ਜੋੜਾ ਲੈਂਦਾ ਉਹ ਚ ਮਾਨਤਾਨ ਹੋ ਜੂ।
ਉਹ ਚੋਂ ਮਾਨਤਾਨ ਹੋ ਜਾਊਗਾ ਜੀ। ਹਾਂਜੀ, ਮੰਨ ਲਓ ਦੋਨਾਂ ਇਕੱਠਿਆਂ ਦਾ ਪਚਾਨਵੇਂ ਹਜ਼ਾਰ ਰੁਪਇਆ ਰੇਟ ਆ।
ਠੀਕ ਆ ਵੀਰੇ, ਆ ਬੰਦ ਦੇ ਵੀਰੇ।
ਜੇ ਕੋਈ ਮੌਕੇ ਤੇ ਕੋਈ ਗੱਲਬਾਤ ਹੁੰਦੀ ਹੈ ਤਾਂ ਆਪਾਂ ਕਰ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਅੱਗੇ ਦੋ ਨੰਬਰ ਬੱਚਾ ਜੀ, ਇਹ ਕਿੰਨੇ ਕੁ ਟਾਈਮ ਦਾ?
ਇਹ ਖੀਰੀ ਹੈ ਜੀ, ਹਲੇ ਦੰਦੋਂ ਖੀਰੀ ਹੈ ਜੀ।
ਦੰਦੋਂ ਖੀਰੀ ਆ, ਸੀਮਨ ਇਹਦੇ ਵੀ ਲੱਗਿਆ ਵਾ ਜੀ ਹਨਾ।
ਸੀਮਨ ਇਹਦੇ ਉੱਨੀ ਤਰੀਕ ਦਾ ਲੱਗਿਆ ਹੋਇਆ ਜੀ।
ਠੀਕ ਆ, ਵੀ ਹਜੇ ਕਨਫਰਮ ਤਾਂ ਹੈ ਨਹੀਂ ਜੀ ਹਨਾ।
ਹਾਂਜੀ, ਨਹੀਂ ਜੀ ਨਹੀਂ, ਜਿਹੜੀ ਗੱਲ ਆ ਇਹਦਾ ਵੀ ਉਹ ਪਿਆ ਆਪਣੇ ਕੋਲ ਰਿਕਾਰਡ।
ਹੂੰ ਬ ਠੀਕ ਆ, ਬਾਇਓ ਡਾਟਾ ਸਾਰਾ ਪਿਆ ਗਾ।
ਹਾਂਜੀ ਹਾਂ, ਸਾਰਾ ਪਿਆ ਜੀ। ਵੀ ਇਹ ਨਹੀਂ ਵੀ ਆਪਾਂ ਅੱਜ ਹੁਣ ਤੁਹਾਡੀ ਵੀਡੀਓ ਦੇ ਵਿੱਚ ਕਹਤਾ, ਬਾਅਦ ਚ ਕਹਤਾ ਜੀ ਬਾਈ ਜੀ ਉੱਥੇ ਪਿਆ ਤੇ ਇੱਥੇ ਪਿਆ।
ਠੀਕ ਆ। ਹੂੰ
ਕੋਈ ਵੀ ਬੰਦਾ ਜੇ ਤੁਸੀਂ ਵੀਡੀਓ ਦੇ ਵਿੱਚ ਵੀ ਉਹ ਲਾਉਣਾਗਾ, ਸਾਡੇ ਕੋਲ ਸਟਾਕ ਉਹ ਵੀ ਪਿਆ, ਤੇ ਨਹੀਂ ਬੰਦਾ ਜਦੋਂ ਵੀ ਕੋਈ ਆਪਣਾ ਕਾਲ ਕਰੇ ਪਹਿਲਾਂ ਉਹੀ ਚੀਜ਼ ਦੇਖ ਲਵੇ ਮੇਨ ਵੀ ਬਾਈ ਉਹ ਹੈਗਾ ਤੁਹਾਡੇ ਕੋਲ, ਅਸੀਂ WhatsApp ਕਰਾਂਗੇ, ਜੇ ਵੱਡਾ WhatsApp ਕਰਦੇ ਭੇਜ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਆ।
ਹਾਂਜੀ
ਝੋਲੀ ਬਾਈ ਚੈੱਕ ਕਰ ਲਓ, ਮੈਂ ਕਹਿਣਾ ਬਹੁਤ ਸੋਹਣੀ ਝੋਲੀ ਹੈ ਜੀ ਹਨਾ। ਖੋਲ ਦੋ ਬਾਈ, ਤੋੜ ਦੋ ਖੋਲ ਕੇ ਤੁਸੀਂ ਇਹਨੂੰ ਬਾਈ।
ਹਾਂਜੀ ਹਾਂਜੀ ਹਾਂਜੀ
ਕੱਦ ਚੈੱਕ ਕਰ ਲਓ, ਬਰੀਡ ਬਾਕੀ ਜਿਹੜੇ ਨੂੰ ਪਰਖ ਹੈ ਜੀ ਉਹਨੂੰ ਪਤਾ ਹੀ ਆ ਹਨਾ।
ਹਾਂਜੀ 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 ਕੋਈ ਵਧੀਆ ਫੀਡ ਤੇ ਪਲੇ ਹੋਏ ਆ ਬੱਚੇ ਜੀ।
ਹੂੰ
ਹਾਂਜੀ, ਤੁਹਾਨੂੰ ਵੀ ਬਾਕੀ ਦਿਸੀ ਜਾਂਦੇ, ਹੁਣ ਤੁਸੀਂ ਲਾਈਵ ਖੜੇ ਹੋ।
ਹੂੰ ਸਹੀ ਗੱਲ ਆ ਜੀ। ਹਾਂ, ਸਾਹਮਣੇ ਸਾਹਮਣੇ ਖੜਿਆ ਤਾਂ ਕੰਮ ਮਸਤੀ ਫੁੱਲ ਕਰਦੀਆਂ ਜੀ, ਬਾਕੀ ਖੁੱਲੀਆਂ ਆਈਆਂ ਹੋਣਗੀਆਂ ਹੀ ਹਨਾ।
ਹਾਂਜੀ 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 ਹਾਂਜੀ
ਹੂੰ ਰੋਕ ਦੇ ਬਾਈ ਮਾੜੀ ਜੀ। ਪ੍ਰਿੰਟ ਬਾਈ ਚੈੱਕ ਕਰ ਲਓ, ਸਨੱਖ ਪਣਾ ਚੈੱਕ ਕਰ ਲਓ ਬੱਸੀ ਚ, ਮੈਂ ਕਹਿਣਾ ਕਿਆ ਬਾਤਾਂ, ਫੁੱਲ ਬਰੀਡ ਆ ਤੇ ਬਾਈ ਫੁੱਲ ਕੁਆਲਿਟੀ ਆ। ਇਹ ਨਹੀਂ ਹੈਗਾ ਵੀ ਕਿਸੇ ਪੱਖ ਤੋਂ ਹੱਥ ਧਰਾ ਗਈ ਬੱਸੀ ਕਿ ਨਹੀਂ ਜੀ।
ਹਾਂਜੀ
ਲੈ ਚੱਲ ਬਾਈ,
ਕੋਈ ਪੈਰਾਂ ਪੂਰਾਂ ਦੀ ਪੂਰੀ ਸਾਫ ਸੁਥਰੀ ਆ, ਵਧੀਆ, ਕੋਈ ਐਕਸਟਰਾ ਫੋਰਸ।
ਮੈਂ ਕਹਿਣਾ ਕਿਆ ਬਾਤਾਂ ਜੀ। ਬਾਕੀ ਚੌੜੀ ਚੈੱਕ ਕਰ ਲਓ, ਮੇਨ ਗੱਲ ਹੁੰਦੀ ਆ ਜੀ ਪਿੱਛੇ ਤੋਂ ਚੌੜੀ ਚੂੜੀ ਦੀ ਹਨਾ।
ਹਾਂਜੀ ਹਾਂਜੀ, ਮੈਨੇ ਇਹੀ ਹੁੰਦੇ ਕਰੈਕਟਰ ਇਹਦੇ ਜਾਨਵਰ ਦੇ।
ਹੂੰ
ਕੋਈ ਘਰ ਰੰਗ ਨਾਲ ਤਾਂ ਆਪਾਂ ਅੱਗੇ ਵੀ ਕਹੇ, ਕਲਰ ਨਾਲ ਕੋਈ ਬਾਹਲਾ ਮੈਟਰ ਨਹੀਂ ਕਰਦਾ ਹਨਾ।
ਮੈਟਰ ਨਹੀਂ ਕਰਦਾ, ਸਹੀ ਗੱਲ।
ਜਾਨਵਰ ਦੇ ਤਾਂ ਜੇ ਅੰਗ ਸਾਫ ਆ ਤੇ ਕਾਲੀਆਂ ਵੀ ਬਥੇਰੀਆਂ ਮਹਿੰਗੀਆਂ ਮਹਿੰਗੀਆਂ ਵਿਕਦੀਆਂ ਤੇ ਲਾਲ ਵੀ ਬਥੇਰੀਆਂ ਮਹਿੰਗੀਆਂ ਮਹਿੰਗੀਆਂ ਵਿਕਦੀਆਂ।
ਮਹਿੰਗੀਆਂ, ਸਹੀ ਗੱਲ ਆ ਜੀ। ਚੰਗੀ ਬਰੀਡ ਤਾਂ ਬਰੀਡ ਹੀ ਹੈ ਜੀ ਨਾ।
ਹਾਂਜੀ ਹਾਂ, ਕੋਈ ਚਿੱਟੇ ਰੰਗ ਦੇ ਵਿੱਚ ਹੁਣ ਦੋਗਲੇਪਣ ਵੀ ਆ ਜਾਂਦੇ, ਫਿਰ ਉਹ ਕੱਲੇ ਚਿੱਟੇ ਰੰਗ ਨੂੰ ਤਾਂ ਨਹੀਂ ਆਪਾਂ ਲਈ ਫਿਰਨਾਗਾ ਵਾਲੇ ਨੂੰ।
ਸਹੀ ਗੱਲ ਹੈ ਜੀ।
ਹਾਂਜੀ
ਬੰਦੇ ਬਾਈ, ਕੋਈ ਗੱਲ ਨਹੀਂ। ਮੇਨ ਗੱਲ ਤਾਂ ਥਣਾ ਤੋਂ ਪਤਾ ਲੱਗ ਜਾਂਦਾ ਜੀ ਬਰੀਡ ਕਹੀ ਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਹੂੰ ਤੇ ਮੁੱਲ ਫਿਰ ਇਹਦਾ ਕਿੰਨਾ ਰਹੂਗਾ? ਚਾਲੀ।
ਇਹਦਾ ਚਾਲੀ ਹਜ਼ਾਰ ਰੁਪਇਆ ਜੀ।
ਠੀਕ ਆ।
ਹਾਂਜੀ
ਤੇ ਜੇ ਕੋਈ ਵੀਰ ਮਤਲਬ ਦੋਵੇਂ ਲੈਂਦਾ ਫਿਰ ਉਹ ਹਜੇ ਮਾਨਤਾਨ ਹੋ ਜਾਊ।
ਹਾਂ, ਫਿਰ ਹੋ ਜਾਊਗਾ ਜੀ, ਉਸ ਤਰ੍ਹਾਂ ਹੋ ਜਾਊਗਾ ਫਿਰ ਬੰਦੇ ਦਾ ਜਿਵੇਂ ਵੀ ਹੋ ਜਾਂਦਾ ਹਨਾ, ਜੇ ਇਕੱਠਾ ਲੈਂਦਾਗਾ।
ਠੀਕ ਹੈ ਜੀ, ਫੇਰ ਬਾਈ
ਹਾਂਜੀ, ਵੀ ਬਾਹਲਾ ਫਰਕ ਤਾਂ ਵੀ ਹੋਣਾ ਨਹੀਂ ਬਾਹਲਾ ਵੀ ਇੰਨਾ ਵੀ ਜੇ ਹੁਣ ਆਪਾਂ ਨੂੰ ਆਪਾਂ ਨੂੰ ਕੋਈ ਅਗਲਾ ਕਹਦੇ ਵੀ ਮੈਂ ਤਾਂ ਬਈ ਸੱਠ ਹਜ਼ਾਰ ਦੀ ਲੈਣਾ ਦੋਨੇ ਦੇ ਦਿੱਤਾ, ਉਹਨਾਂ ਐ ਤਾਂ ਹੋਣਾ ਹੀ ਨਹੀਂ ਹੈਗਾ ਵੀ ਜੇ ਉਹ ਜ਼ਰੂਰ ਮਾਨ ਤਾਨ ਕਰਾਂਗੇ ਜੀ।
ਠੀਕ ਹੈ,
ਵੀ ਬਾਹਲਾ ਮੁੱਲ ਤਾਂ ਹੁਣ ਤੁਹਾਨੂੰ ਵੀ ਪਤਾ ਜੀ, ਆ ਬੱਚੀ ਚੈੱਕ ਪਾਸ ਆ ਜੀ, ਤੇ ਹੁਣ ਅੱਜ ਦੇ ਰੇਟ ਗਾਈਆਂ ਦੇ ਭਾਅ ਬਣੇ ਹੋਏ ਆ ਜਿਹੋ ਜਿਹੇ ਵੀ ਹਨਾ, ਤੇ ਕੋਈ ਆਪਾਂ ਨੂੰ ਵੀ ਕੋਈ ਸਾਨੂੰ ਹੁਣ ਕੰਪੀਟੀਸ਼ਨ ਦਾ ਜ਼ਮਾਨਾ, ਹਰੇਕ ਬੰਦਾ YouTube ਤੇ ਹੀ ਰਹਿੰਦਾ ਹੈਗਾ।
ਠੀਕ ਆ। ਹੂੰ ਸਹੀ ਗੱਲ ਆ ਜੀ, ਸਹੀ ਗੱਲ ਆ। ਹੂੰ ਬਾਕੀ ਜਦੋਂ ਮੂਹਰੇ ਤਿਆਰ ਹੋ ਗਿਆ ਉਦੋਂ ਪਤਾ ਲੱਗਦਾ ਜੀ ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ ਬਾਹਲਾ ਸੱਤ ਅਸੀਂ ਵੀ ਨਹੀਂ ਮੰਗਦੇ ਜੀ।
ਹੂੰ ਠੀਕ ਹੈ ਜੀ।
ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।